ਸਤਿਕਾਰ ਜੀ ਮੈਂ ਸੁਖਿੰਦਰ ਸੋਲ ਤੇ ਤੁਸੀਂ ਦੇਖ ਰਹੇ ਹੋ ਡੈਨਿਕ ਸੁਰਾਇਟੀ ਵੀਰ ਕੱਲ ਇੱਕ ਆਈਪੀ ਟਾਵਰ ਦੇ ਵਿੱਚ ਡੀਐਸਪੀ ਸੁਖਬਾਲ ਸਿੰਘ ਔਰ ਉਹਨਾਂ ਦੀ ਟੀਮ ਵੱਲੋਂ ਰੇਡ ਕੀਤਾ ਗਿਆ ਸੀ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕਾਬੂ ਕੀਤੇ ਗਏ ਸੀ ਉਸ ਮਾਮਲੇ ਦੇ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਡੀਐਸਪੀ ਸਾਹਿਬ ਨੇ ਇਹ ਦੱਸਿਆ ਹੈ ਕਿ ਇਹ ਜਿਹੜੇ ਨੌਜਵਾਨਾ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਖੜੇ ਸੀ ਔਰ ਇਹਨਾਂ ਦੇ ਕੋਲੋਂ ਦੋ ਪਿਸਤਲ ਵੀ ਬਰਾਮਦ ਹੋਏ ਆ ਔਰ ਹੋਰ ਵੀ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸਾ ਕੀਤਾ ਜਾਏਗਾ ਅਸੀਂ ਇਹ ਹੀ ਕਹਿਣਾ ਚਾਹਾਂਗੇ ਕਿ ਇਹ ਜਿਹੜੀ ਇੱਕ ਸਿਟੀ ਪੁਲਿਸ ਨਿਕੋਦਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਕਾਬੂ ਕੀਤੇ ਗਏ ਆ ਔਰ ਇਨਸ਼ਾਅੱਲਾ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਸਾਡੇ ਸ਼ਹਿਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਚੋਰੀਆਂ ਕੁੱਟਮਾਰ ਦੀਆਂ ਵੱਟ ਟੱਕ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਨਾਂ ਦੇ ਵਿੱਚ ਹੁਣ ਥੋੜਾ ਜਿਆਦਾ ਬ੍ਰੇਕ ਲੱਗੇਗਾ ਇਹ ਜੀ ਮਾਨਯੋਗ ਸudar ravinder singh ved kas sp dilender rural ਜਿਹਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੇ ਭੜੇ ਅਨਸਰ ਜਾਂ ਐਂਟੀ ਸੋਸ਼ੀਅਲ 엘ਿਮੈਂਟਸ ਹੈ ਉਹਨਾਂ ਦੇ ਖਿਲਾਫ 0% ਜਿਹੜੀ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਐਸ ਐਸ ਦਵਿੰਦਰ ਸਿੰਘ ਨੂੰ ਅਤੇ ਐਸ ਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕੋਈ 10 ਬੰਦੇ ਜਿਹੜੇ ਕਿ ਮਾਰੂਥਾਰਾਂ ਦੇ ਨਾਲ ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਖੜੇ ਹੈ ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਹੈ ਪਿਸਤੌਲ ਬਰਾਮਦ ਕੀਤੇ ਗਏ 1315 ਬੋਰ ਅਤੇ ਇੱਕ ਇੱਕ 32 ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ ਇਹ ਜਿਹੜੇ ਕੁੱਲ ਜਿਹੜੇ 10 ਬੰਦੇ ਰਸਟ ਕੀਤੇ ਆ ਇਹਦੇ ਵਿੱਚ ਇੱਕ ਕ੍ਰਿਸ਼ ਉਰਫ ਬਿੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰਪਿੰਡ ਥਾਣਾ ਸਦਰ ਨਕੋਦਰ ਇਹ ਗ੍ਰਿਫਤਾਰ ਕੀਤਾ ਹੈ ਤੇ ਕਰਨੇਕ ਸਿੰਘ ਉਰਫ ਗੋਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ थाना ਸ਼ਾਹਕੋਟ ਇਹਦੇ ਕੋਲੋਂ ਜਿਹੜਾ 315 ਬੋਰ ਦਾ ਜਿਹੜਾ ਦੇਸੀ ਕਟਾ ਬਰਾਮਦ ਕੀਤਾ ਇੱਕ ਰੋਹਿਤ ਪੁੱਤਰ ਸਰਬਨੀ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਇਹਨੂੰ ਅਰੈਸਟ ਕੀਤਾ ਇਹ ਗੁਰਪ੍ਰੀਤ ਸਿੰਘ ਉਰਫ ਗੋਪੀ ਉਰਫ ਅਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬਾਂਗੀਵਾਲ थाना ਮਹਿਤਪੁਰ ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਪਿਸਤੌਲ ਜਿਹੜਾ ਬਰਾਮਦ ਕੀਤਾ ਤੇ ਖਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਂਗੀਵਾਲ ਇਕ ਮਨਜਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਲਪ ਸਿੰਘ ਵਾਸੀ ਪਿੰਡ ਬਾਂਗੀਵਾਲ ਕੁਲਜੀਤ ਸਿੰਘ ਪੁੱਤਰ ਲਾਲਪ ਸਿੰਘ ਵਾਸੀ ਪਿੰਡ ਬਾਂਗੀਵਾਲ ਅਤੇ ਰਾਜਕੁਮਾਰ ਉਰਫ ਪ੍ਰਿੰਸ ਪੁੱਤਰ ਸਿੰਘਾਰਾ ਸਿੰਘ ਵਾਸੀ ਪਰਜੀਆਂ ਕਲਾ थाना ਸ਼ਾਹਕੋਟ ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਲੋਕੀ ਕਲਾ थाना ਮਹਿਤਪੁਰ ਇਹਦੇ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਅਤੇ ਸੁੰਦਰ ਪੱਟੀ ਉਰਫ ਪੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ थाना ਸ਼ਾਹਕੋਟ ਇਹ 10 ਬੰਦੇ ਜਿਹੜੇ ਅਰੈਸਟ ਕੀਤੇ ਆ ਕਿਸੇ ਸੀਗਾ ਵੀ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ 194 ਤੇ ਨਾਲ 25559 ਆਮ ਸੈਕਟ ਦਾ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ ਸਰ ਇਹਨਾਂ ਦਾ ਪਲਾਨ ਕੀ ਸੀਗਾ ਸਰ ਇਹਨਾਂ ਦਾ ਪਲਾਨ ਇਹ ਦੇਖੋ ਜੀ ਇੱਕ ਕੋਈ ਲੜਾਈ ਵਗੈਰਾ ਕਰਨ ਦੀ ਨੀਤ ਦੇ ਨਾਲ ਇਕੱਠੇ ਹੋਏ ਸੀਗੇ ਕੋਈ ਆਪਣਾ ਇਹਨਾਂ ਦਾ ਹੋਰ ਵੀ ਜਿਹਦਾ ਟਾਈਮ ਦੇ ਕੇ ਲੜਾਈ ਆਪਾਂ ਕਰੀਦੀ ਹੈ ਉਹ ਉਹ ਸਿਸਟਮ ਸੀਗਾ ਇਹਨਾਂ ਦਾ ਸਰ ਇਹਨਾਂ ਦੇ ਪਹਿਲਾਂ ਕੋਈ ਮਾਮਲੇ ਦਰਜ ਹੈਗੇ हां ਇਹਨਾਂ ਦੇ ਵਿੱਚ ਇੱਕ ਜਿਹੜਾ ਅਕ੍ਰਿਸ਼ ਸ਼ਰਫ ਬਿੱਲਾ ਵਾ ਸੁਖਦੇਵ ਸਿੰਘ ਵੀਰਪਿੰਡ ਤਾਣਾ ਸਦਰਨ ਕੋਦਰ ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਵਾ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਅੱਜ ਪੇਸ਼ ਕੀਤਾ ਸੀ ਅਦਾਲਤ ਕੀਤਾ ਸੀਗਾ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਉਹ ਸਾਰਾ ਅਸੀਂ ਬੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਹੈ ਸਰ ਇਹਨਾਂ ਦੇ ਕੋਈ ਪਹਿਲਾਂ ਏਦਾਂ ਦਾ ਕੋਈ ਪਰਚਾ ਤਾਂ ਨਹੀਂ ਦਰਜ ਜਿਹੜੀਆਂ ਇਹ ਲੁੱਟਾ ਖੋਹ ਵਾਰਦਾਤਾਂ ਜਿ ਕੋਈ ਮੈਂ ਉਹ ਵੀ ਤੁਹਾਨੂੰ ਦੱਸ ਕੇ ਟੈਜੂ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਅਸੀਂ ਇਨਵੈਸ ਇਹ ਦੋ ਦਿਨ ਇਹਨਾਂ ਤੇ ਕੋਰਪਸ ਕਰ ਅਸਲ ਬ੍ਰਾਹਮਣ ਹੋਇਆ ਇਹਨਾਂ ਕੋਲ ਇਹ ਕਿਥੋਂ ਲਿਆਉਂਦੇ ਸੀ ਇਹਦਾ ਵੀ ਕੁਝ ਉਹ ਵੀ ਸਾਰਾ ਦੀ ਹਜੇ ਤਾਂ ਕੀਤਾ ਹੀ ਸਾਰਾ ਕਿਥੋਂ ਲਿਆਉਂਦੇ ਸੀ ਕੀ ਹੈ ਸਾਰਾ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਅਸੀਂ ਸ਼ਾਰਟਲੀ ਤੁਹਾਡੇ ਨਾਲ ਜਿਹੜਾ ਡਿਸਕਲੋਜ਼ ਕਰਾਂਗੇ ਸਰ ਗੈਂਗਰੇ ਨਾਲ ਵੀ ਇਹਨਾਂ ਦੇ ਕੋਈ ਸੰਬੰਧ ਹੈਗੇ ਮੈਂ ਤੁਹਾਨੂੰ ਕੋਈ ਦੱਸ ਕੇ ਆਇਆ ਨਹੀਂ ਸਿਰਫ ਇਨੀਸ਼ੀਅਲ ਸਟੇਜ ਹੈ ਹਜੇ ਸਿਰਫ ਫੜਿਆ ਹੈ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ ਇਹਨਾਂ ਦਾ ਕੀ ਸੀਗਾ ਸਾਰਾ ਉਹ ਸਾਡਾ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸਾਂਗੇ ਤੁਹਾਨੂੰ ਸਾਰੇ ਜਿਹੜੀ ਘਟਨਾयां ਆਈਪੀ ਟਾਵਰ ਦੇ ਵਿੱਚ ਹੋਈ ਹੈ ਜੀ ਔਰ ਸਾਨੂੰ ਤਾਂ ਇਹ ਹੀ ਦੱਸਿਆ ਗਿਆ ਕਿ ਉਹ ਸਲੂਨ ਆ ਔਰ ਸਲੂਨ ਦਾ ਜਿਹੜਾ ਮਾਲਕ ਹੈ ਜੀ ਉਹ ਅਰੈਸਟ ਹੋਇਆ ਜੀ ਸਲੂਨ ਉੱਤੇ ਸਲੂਨ ਹੈ ਜੀ ਥੱਲੇ ਜਿੱਥੇ ਸੀਗੇ ਸਲੂਨ ਦੇ ਨਾਲ ਇੱਕ ਬੇਸਮੈਂਟ ਖਾਲੀ ਪਈ ਹੈ ਬੇਸਮੈਂਟ ਦੇ ਵਿੱਚ ਸਲੂਨ ਆ ਉਹਦੇ ਬਿਲਕੁਲ ਅਡਜੋਇਨਿੰਗ ਇੱਕ ਖਾਲੀ ਬਿਲਡਿੰਗ ਹੈ ਬੇਸਮੈਂਟ ਹੈ ਇਹ ਸਲੂਨ ਦੇ ਵਿੱਚ ਇਹਨਾਂ ਦੇ ਵਿੱਚੋਂ ਮਤਲਬ ਇੱਕ ਦੋ ਬੰਦੇ ਜਿਹੜੇ ਸੀਗੇ ਉਹ ਆਪਣਾ ਵੀ ਵਾਲ ਕਟਾਣ ਜਾਂ ਦੂਜੇ ਦੇ ਬਹਾਨੇ ਉੱਤੇ ਸੀ ਬਟ ਐਕਚੁਅਲੀ ਇਹ ਜਿਹੜੇ ਆ ਉੱਥੇ ਨਾਲ ਥੱਗੜੇ ਬੰਨੇ ਜਿਹੜਾ ਬਿਲਡਿੰਗ ਹੈ ਉਹਦੇ ਵਿੱਚ ਸੀਗੇ ਜਿਹੜੀ ਉਹਦੇ ਬਿਲਕੁਲ ਅਡਜੋਇਨਿੰਗ ਬੇਸਮੈਂਟ ਦੇ ਸਰ ਇਹਨਾਂ ਇਹ ਜਿਹੜੇ ਕੋਈ ਵਹੀਕਲ ਵਗੈਰਾ ਵੀ ਇਹਨਾਂ ਕੋਲ ਪ੍ਰੋਗਰਾਮ ਦੇ ਇਹਨਾਂ ਨੂੰ ਕੋਈ ਇਨਫੋਰਮੇਸ਼ਨ ਵੀ ਮਿਲੀ ਸੀ ਜੀ ਹਾਂ ਇਹਦੀ ਇਨਫੋਰਮੇਸ਼ਨ ਦੇ ਬੇਸ ਤੇ ਹੈ ਜੀ ਇਹ ਸਾਰਾ ਮੈਂ ਪਹਿਲੇ ਤੁਹਾਨੂੰ ਦੱਸ ਕੇ ਹਟਿਆ ਵੀ ਐਸਐਚਓ ਤੇ ਏਐਸਆਈ ਦਵਿੰਦਰ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕਿੰਦਾ ਕਰਕੇ ਬੰਦੇ ਇਕੱਠੇ ਹੋਏ ਉੱਥੇ ਸਰ ਇਹ ਕਿਹੜੇ ਵਹੀਕਲਾਂ ਤੇ ਆਏ ਹੋਏ ਸੀ ਕੁਝ ਪਤਾ ਇਹ ਮੋਟਰਸਾਈਕਲਾਂ ਵਗੈਰਾ ਤੁਸੀਂ ਜੇ ਇਹ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਨਾਂ ਦੇ ਨਾਲ ਕੋਈ ਹੋਰ ਜੇ ਸੀ ਜਾਂ ਦੂਜੇ ਸੀ ਇਹ ਤਾਂ ਅਸੀਂ ਮੌਕੇ ਤੋਂ ਕੈਪਚਰ ਕੀਤੇ ਹੈ ਜੋ ਕੋਈ ਹੋਰ ਹੋਏਗਾ ਤੇ ਉਹ ਵੀ ਵਿੱਚ ਅਸੀਂ ਉਹਨੂੰ ਵੀ ਜ਼ਰੂਰ ਇਨਵੋਲ ਕਰਾਂਗੇ ਕੈਮਰਾ ਪਰਸਨ ਅਰਸ਼ ਦਿਨਾਲ ਸੁਖਵਿੰਦਰ ਸੋਹਲ ਡੈਨਿਕ ਸਵੈਰਾ ਟੀਵੀ ਨੁਕੋਦਰ ਸਤਿ ਸ਼੍ਰੀ ਅਕਾਲ ਜੀ ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ ਡੈਨਿਕ ਸਵੈਰਾ ਟੀਵੀ ਕੱਲ ਇੱਕ ਆਈਪੀ ਟਾਵਰ ਦੇ ਵਿੱਚ ਡੀਐਸਪੀ ਇਕਬਾਲ ਸਿੰਘ ਔਰ ਉਹਨਾਂ ਦੀ ਟੀਮ ਵੱਲੋਂ ਰੇਡ ਕੀਤਾ ਗਿਆ ਸੀ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਕਾਬੂ ਕੀਤੇ ਗਏ ਸੀ ਉਸ ਮਾਮਲੇ ਦੇ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਜਿਸ ਦੇ ਵਿੱਚ ਡੀਐਸਪੀ ਸਾਹਿਬ ਨੇ ਇਹ ਦੱਸਿਆ ਹੈ ਕਿ ਇਹ ਜਿਹੜੇ ਨੌਜਵਾਨਾ ਇਹ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲਈ ਖੜੇ ਸੀ ਔਰ ਇਹਨਾਂ ਦੇ ਕੋਲੋਂ ਦੋ ਪਿਸਤਲ ਵੀ ਬਰਾਮਦ ਹੋਏ ਆ ਔਰ ਹੋਰ ਵੀ ਜਿਹੜਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸਾ ਕੀਤਾ ਜਾਏਗਾ ਅਸੀਂ ਇਹ ਹੀ ਕਹਿਣਾ ਚਾਹਾਂਗੇ ਕਿ ਇਹ ਜਿਹੜੀ ਇੱਕ ਸਿਟੀ ਪੁਲਿਸ ਨਿਕੋਦਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਆ ਕਿਉਂਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਕਾਬੂ ਕੀਤੇ ਗਏ ਆ ਔਰ ਇਨਸ਼ਾਅੱਲਾ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਸਾਡੇ ਸ਼ਹਿਰ ਦੇ ਵਿੱਚ ਘਟਨਾਵਾਂ ਹੋ ਰਹੀਆਂ ਚੋਰੀਆਂ ਕੁੱਟਮਾਰ ਦੀਆਂ ਵੱਟ ਟੱਕ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਉਹਨਾਂ ਦੇ ਵਿੱਚ ਹੁਣ ਥੋੜਾ ਜਿਆਦਾ ਬ੍ਰੇਕ ਲੱਗੇਗਾ ਇਹ ਜੀ ਮਾਨਯੋਗ ਸਦਾਰ ਰਵਿੰਦਰ ਸਿੰਘ ਵੈਕਸ ਐਸਐਸਪੀ ਜ਼ਿਲंधर ਰੂਰਲ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੇ ਭੜੇ ਅਨਸਰਜ ਐਂਟੀ-ਸੋਸ਼ੀਅਲ 엘ਿਮੈਂਟਸ ਆ ਉਹਨਾਂ ਦੇ ਖਿਲਾਫ 0% ਜਿਹੜੀ ਟੋਲਰੈਂਸ ਪਾਲਿਸੀ ਰੱਖਦੇ ਹੋਏ ਕੱਲ ਸਾਡੇ ਥਾਣਾ ਸਿਟੀ ਦੇ ਐਸਐਸ ਰਵਿੰਦਰ ਸਿੰਘ ਨੂੰ ਅਤੇ ਐਸਐਚਓ ਸਿਟੀ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕੋਈ 10 ਬੰਦੇ ਜਿਹੜੇ ਕਿ ਮਾਰੂਥਾਰਾਂ ਦੇ ਨਾਲ ਸ਼ੰਕਰ ਚੌਂਕ ਦੇ ਵਿੱਚ ਇਕੱਠੇ ਹੋ ਕੇ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਖੜੇ ਹੈ ਜਿਸ ਤੇ ਕਿ ਇਮੀਡੀਏਟਲੀ ਰੇਡ ਕਰਕੇ ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਦੇ ਕੋਲੋਂ ਦੋ ਜਿਹੜੇ ਹੈ ਪਿਸਤੌਲ ਬਰਾਮਦ ਕੀਤੇ ਗਏ 1315 ਬੋਰ ਅਤੇ ਇੱਕ ਇੱਕ 32 ਬੋਰ ਤੇ ਇੱਕ ਖੰਡਾ ਬਰਾਮਦ ਕੀਤਾ ਗਿਆ ਇਹ ਜਿਹੜੇ ਕੁੱਲ ਜਿਹੜੇ 10 ਬੰਦੇ ਰਸਟ ਕੀਤੇ ਆ ਇਹਦੇ ਵਿੱਚ ਇੱਕ ਕ੍ਰਿਸ਼ ਉਰਫ ਬਿੱਲਾ ਪੁੱਤਰ ਸੁਖਦੇਵ ਸਿੰਘ ਵਾਸੀ ਬੀਰਪਿੰਡ ਥਾਣਾ ਸਦਰ ਨਕੋਦਰ ਇਹ ਗ੍ਰਿਫਤਾਰ ਕੀਤਾ ਹੈ ਤੇ ਕਰਨੇਕ ਸਿੰਘ ਉਰਫ ਗੋਰੀ ਪੁੱਤਰ ਸਤਪਾਲ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ थाना ਸ਼ਾਹਕੋਟ ਇਹਦੇ ਕੋਲੋਂ ਜਿਹੜਾ 315 ਬੋਰ ਦਾ ਜਿਹੜਾ ਦੇਸੀ ਕਟਾ ਬਰਾਮਦ ਕੀਤਾ ਇੱਕ ਰੋਹਿਤ ਪੁੱਤਰ ਸਰਬਜੀਤ ਸਿੰਘ ਵਾਸੀ ਹਵੇਲੀ ਪੱਤੀ ਪਿੰਡ ਮਲਸੀਆਂ ਇਹਨੂੰ ਅਰੈਸਟ ਕੀਤਾ ਇਹ ਗੁਰਪ੍ਰੀਤ ਸਿੰਘ ਉਰਫ ਗੋਪੀ ਉਰਫ ਅਜੀ ਪੁੱਤਰ ਜਸਵੰਤ ਸਿੰਘ ਵਾਸੀ ਪਿੰਡ ਬੰਗੀਵਾਲ थाना ਮਹਿਤਪੁਰ ਇਹਦੇ ਕੋਲੋਂ ਵੀ ਇੱਕ ਜਿਹੜਾ ਦੇਸੀ ਪਿਸਤੌਲ ਜਿਹੜਾ ਬਰਾਮਦ ਕੀਤਾ ਤੇ ਖਜੂਰ ਸਿੰਘ ਉਰਫ ਗੱਗੂ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਬਾਂਗੀਵਾਲ ਇਕ ਮਨਿੰਦਰ ਸਿੰਘ ਉਰਫ ਮੰਨਾ ਪੁੱਤਰ ਲਾਲਪ ਸਿੰਘ ਵਾਸੀ ਪਿੰਡ ਬਾਂਗੀਵਾਲ ਕੁਲਜੀਤ ਸਿੰਘ ਪੁੱਤਰ ਲਾਲਪ ਸਿੰਘ ਵਾਸੀ ਪਿੰਡ ਬਾਂਗੀਵਾਲ ਅਤੇ ਰਾਜਕੁਮਾਰ ਉਰਫ ਪ੍ਰਿੰਸ ਪੁੱਤਰ ਸਿੰਘਾਰਾ ਸਿੰਘ ਵਾਸੀ ਪਰਜੀਆਂ ਕਲਾ थाना ਸ਼ਾਹਕੋਟ ਹਰਵਿੰਦਰ ਸਿੰਘ ਉਰਫ ਹੈਰੀ ਪੁੱਤਰ ਕਿਰਪਾਲ ਸਿੰਘ ਵਾਸੀ ਬਲੋਕੀ ਕਲਾ थाना ਮਹਿਤਪੁਰ ਇਹਦੇ ਕੋਲੋਂ ਜਿਹੜਾ ਇੱਕ ਖੰਡਾ ਬਰਾਮਦ ਕੀਤਾ ਅਤੇ ਸੁੰਦਰ ਪੱਟੀ ਉਰਫ ਪੱਟੀ ਪੁੱਤਰ ਨੀਟਾ ਵਾਸੀ ਪਿੰਡ ਕਿਲੀ थाना ਸ਼ਾਹਕੋਟ ਇਹ 10 ਬੰਦੇ ਜਿਹੜੇ ਅਰੈਸਟ ਕੀਤੇ ਆ ਦੇ ਸੀਗਾ ਵੀ ਕਿਸੇ ਨਾ ਕਿਸੇ ਘਟਨਾ ਨੂੰ ਅੰਜਾਮ ਦੇਣ ਦੀ ਖਾਤਰ ਉੱਥੇ ਖੜੇ ਸੀਗੇ ਔਰ ਇਹਨਾਂ ਦੇ ਖਿਲਾਫ 194 ਤੇ ਨਾਲ 2559 ਆਮ ਸੈਕਟ ਦਾ ਜਿਹੜਾ ਉਹ ਪਰਚਾ ਦਰਜ ਕੀਤਾ ਗਿਆ ਸਰ ਇਹਨਾਂ ਦਾ ਪਲਾਨ ਕੀ ਸੀਗਾ ਸਰ ਇਹਨਾਂ ਦਾ ਪਲਾਨ ਇਹ ਦੇਖੋ ਜੀ ਇੱਕ ਕੋਈ ਲੜਾਈ ਵਗੈਰਾ ਕਰਨ ਦੀ ਨੀਤ ਦੇ ਨਾਲ ਇਕੱਠੇ ਹੋਏ ਸੀਗੇ ਕੋਈ ਆਪਣਾ ਇਹਨਾਂ ਦਾ ਹੋਰ ਵੀ ਜਿਹਦਾ ਟਾਈਮ ਦੇ ਕੇ ਲੜਾਈ ਆਪਾਂ ਕਰੀਦੀ ਹੈ ਉਹ ਉਹ ਸਿਸਟਮ ਸੀਗਾ ਇਹਨਾਂ ਦਾ ਸਰ ਇਹਨਾਂ ਦੇ ਪਹਿਲਾਂ ਕੋਈ ਮਾਮਲਾ ਦਰਜ ਹੈਗੇ हां ਇਹਨਾਂ ਦੇ ਵਿੱਚ ਇੱਕ ਜਿਹੜਾ ਅਕ੍ਰਿਸ਼ ਸ਼ਰਫ ਬਿੱਲਾ ਵਾ ਸੁਖਦੇਵ ਸਿੰਘ ਵੀਰਪਿੰਡ ਪਾਣਾ ਸਦਰਨ ਕੋਧਰ ਇਹਦੇ ਖਿਲਾਫ ਇੱਕ ਚੋਰੀ ਦਾ ਪਰਚਾ ਪਹਿਲੇ ਦਰਜ ਹੈ ਔਰ ਬਾਕੀਆਂ ਦਾ ਵੀ ਅਸੀਂ ਜਿਹੜਾ ਵਾ ਇਹਨਾਂ ਨੂੰ ਅਰੈਸਟ ਕਰਕੇ ਤੇ ਇਹਨਾਂ ਨੂੰ ਅੱਜ ਪੇਸ਼ ਕੀਤਾ ਸੀ ਅਦਾਲਤ ਕੀਤਾ ਸੀਗਾ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਆ ਉਹ ਸਾਰਾ ਅਸੀਂ ਬੀਕੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਹੋਰ ਕਿਹੜੀ ਕਿਹੜੀ ਵਾਰਦਾਤ ਦੇ ਵਿੱਚ ਸ਼ਾਮਲ ਹੈ ਸਰ ਇਹਨਾਂ ਦੇ ਕੋਈ ਪਹਿਲਾਂ ਇਦਾਂ ਦਾ ਕੋਈ ਪਰਚਾ ਤਾਂ ਨਹੀਂ ਦਰਜ ਜਿਹੜੀਆਂ ਇਹ ਲੁੱਟਾ ਖੋਹ ਵਾਰਦਾਤਾਂ ਜਿਹੜੇ ਮੈਂ ਉਹ ਵੀ ਤੁਹਾਨੂੰ ਦੱਸ ਕੇ ਟੈਜੂ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਸਾਰਾ ਅਸੀਂ ਇਨਵੈਸ ਇਹ ਦੋ ਦਿਨ ਇਹਨਾਂ ਦੇ ਕੋਲ ਪ੍ਰੋਸੈਸ ਕਰ ਅਸਲਾਮ ਬ੍ਰਾਹਮਨ ਹੋਇਆ ਇਹਨਾਂ ਕੋਲ ਇਹ ਕਿਥੋਂ ਨਹੀਂ ਹੁੰਦੇ ਸੀ ਇਹਦਾ ਕੁਝ ਉਹ ਵੀ ਸਾਰਾ ਜੀ ਹਜੇ ਦਾ ਕੀਤਾ ਹੀ ਸਾਰਾ ਕਿਥੋਂ ਲਿਆਉਂਦੇ ਸੀ ਕੀ ਹੈ ਸਾਰਾ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਅਸੀਂ ਸ਼ੋਰਟਲੀ ਤੁਹਾਡੇ ਨਾਲ ਜਰਾ ਡਿਸਕਲੋਜ਼ ਕਰਾਂਗੇ ਸਾਫ ਕਿਸੇ ਗੈਂਗ ਦੇ ਨਾਲ ਵੀ ਇਹਨਾਂ ਦੇ ਕੋਈ ਸੰਬੰਧ ਹੈਗੇ ਮੈਂ ਤੁਹਾਨੂੰ ਕੋਈ ਦੱਸ ਕੇ ਆਇਆ ਨਹੀਂ ਸਿਰਫ ਇਨੀਸ਼ੀਅਲ ਸਟੇਜ ਹੈ ਸਿਰਫ ਫੜਿਆ ਹੈ ਤੇ ਜੋ ਫੜਿਆ ਉਹ ਪਲੱਸ ਕੀ ਸੀਗਾ ਸਾਰਾ ਇਹਨਾਂ ਦਾ ਕੀ ਸੀਗਾ ਸਾਰਾ ਉਹ ਸਾਡਾ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਦੱਸਾਂਗੇ ਤੁਹਾਨੂੰ ਸਾਰੇ ਜਿਹੜੀ ਘਟਨਾयां ਆਈਪੀ ਟਾਵਰ ਦੇ ਵਿੱਚ ਹੋਈ ਹੈ ਜੀ ਔਰ ਸਾਨੂੰ ਤਾਂ ਇਹ ਹੀ ਦੱਸਿਆ ਗਿਆ ਕਿ ਉਹ ਸਲੂਨ ਆ ਔਰ ਸਲੂਨ ਦਾ ਜਿਹੜਾ ਮਾਲਕ ਹੈ ਜੀ ਉਹ ਅਰੈਸਟ ਹੋਇਆ ਜੀ ਸਲੂਨ ਉੱਤੇ ਸਲੂਨ ਹੈ ਜੀ ਥੱਲੇ ਜਿੱਥੇ ਸੀਗੇ ਸਲੂਨ ਦੇ ਨਾਲ ਇੱਕ ਬੇਸਮੈਂਟ ਖਾਲੀ ਪਈ ਹੈ ਬੇਸਮੈਂਟ ਦੇ ਵਿੱਚ ਸਲੂਨ ਆ ਉਹਦੇ ਬਿਲਕੁਲ ਅਡਜੋਇਨਿੰਗ ਇੱਕ ਖਾਲੀ ਬਿਲਡਿੰਗ ਹੈ ਬੇਸਮੈਂਟ ਹੈ ਇਹ ਸਲੂਨ ਦੇ ਵਿੱਚ ਇਹਨਾਂ ਦੇ ਵਿੱਚੋਂ ਮਤਲਬ ਇੱਕ ਦੋ ਬੰਦੇ ਜਿਹੜੇ ਸੀਗੇ ਉਹ ਆਪਣਾ ਕੋਈ ਵਾਲ ਕਟਾਣ ਜਾਂ ਦੂਜੇ ਦੇ ਬੰਨੇ ਉੱਤੇ ਸੀ ਬਟ ਐਕਚੁਅਲੀ ਇਹ ਜਿਹੜੇ ਆ ਉੱਥੇ ਨਾਲ ਥੱਲੇ ਬੰਨੇ ਜਿਹੜਾ ਬਿਲਡਿੰਗ ਹੈ ਉਹਦੇ ਵਿੱਚ ਸੀਗੇ ਜਿਹੜੀ ਉਹਦੇ ਬਿਲਕੁਲ ਅਡਜੋਇਨਿੰਗ ਬੇਸਮੈਂਟ ਦੇ ਵਿੱਚ ਬ ਸਰ ਇਹ ਜਿਹੜੇ ਕੋਈ ਵਹੀਕਲ ਵਗੈਰਾ ਵੀ ਇਹਨਾਂ ਤੋਂ ਪ੍ਰਾਪਤ ਹੋਣਾ ਇਹਨਾਂ ਨੂੰ ਕਿੰਨੀ ਇਨਫੋਰਮੇਸ਼ਨ ਵੀ ਮਿਲੀ ਸੀ ਜੀ ਹਾਂ ਇਹਦੀ ਇਨਫੋਰਮੇਸ਼ਨ ਦੇ ਬੇਸ ਤੇ ਹੈ ਜੀ ਇਹ ਸਾਰਾ ਮੈਂ ਪਹਿਲੇ ਤੁਹਾਨੂੰ ਦੱਸ ਕੇਟਾ ਵੀ ਐਸਐਚਓ ਤੇ ਏਐਸਆਈ ਦਵਿੰਦਰ ਸਿੰਘ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿਹਦਾ ਕਰਕੇ ਬੰਦੇ ਇਕੱਠੇ ਹੋਏ ਉੱਥੇ ਸਰ ਇਹ ਕਿਹੜੇ ਵਹੀਕਲਾਂ ਤੇ ਆਏ ਹੋਏ ਸੀ ਕੁਝ ਪਤਾ ਇਹ ਮੋਟਰਸਾਈਕਲਾਂ ਵਗੈਰਾ ਤੁਸੀਂ ਜੇ ਇਹ ਸਾਰਾ ਅਸੀਂ ਕਰ ਰਹੇ ਹਾਂ ਵੀ ਇਹਨਾਂ ਦੇ ਨਾਲ ਕੋਈ ਹੋਰ ਜੇ ਸੀ ਜਾਂ ਦੂਜੇ ਸੀ ਇਹ ਤਾਂ ਅਸੀਂ ਮੌਕੇ ਤੋਂ ਕੈਪਚਰ ਕੀਤੇ ਹੈ ਜੋ ਕੋਈ ਹੋਰ ਹੋਏਗਾ ਤੇ ਉਹ ਵੀ ਵਿੱਚ ਅਸੀਂ ਉਹਨੂੰ ਵੀ ਜ਼ਰੂਰ ਇਨਵੋਲ ਕਰਾਂਗੇ ਕੈਮਰਾ ਪਰਸਨ ਅਰਸ਼ ਦੇ ਨਾਲ ਸੁਖਵਿੰਦਰ ਸੋਹਲ ਡੈਨਿਕ ਸਵੇਰਾ ਟੀਵੀ ਨੁਕੋਦਰ